I don't know.
ਲਓ ਜੀ, ਸੂਜੀ ਦਾ ਕੜਾਹ ਬਈ ਮਿੱਤਰੋ।
ਸੂਜੀ ਦਾ, ਸੂਜੀ ਦਾ।
ਓਕੇ।
ਬਦਾਮ ਕੱਟ ਲਾ।
ਦੇਸੀ ਘੇ ਦੀ ਜਗ੍ਹਾ ਇਟਾਲੀਅਨ ਮੱਖਣ।
ਹਾਂ।
ਓਕੇ। ਰੰਗ ਬਦਲਣ ਲੱਗ ਪਿਆ ਤੇ ਖੁਸ਼ਬੂ ਇਹਦੀ ਆਉਣ ਲੱਗ ਪਈ ਆ ਵੀ, ਹੁਣ ਪਤਾ ਲੱਗਣ ਲੱਗ ਪਿਆ ਵੀ
ਇਹ ਸੂਜੀ ਭੁੱਜਣ ਡਈ ਆ।
ਸੂਜੀ ਭੁੱਜਦੀ ਪਈ ਆ।
ਪਿੰਨੀ ਇੱਥੇ ਬਣਾ।
ਆਏ ਵੇ ਸੱਜਣਾ।
ਬਦਾ ਬਦਾਮ, ਕਾਜੂ, ਪਿਸਤੇ ਉਹ ਪਿਸ ਰਹੇ ਪੂਰੇ ਉੱਥੇ।
ਮਾੜਾ ਜਿਹਾ।
ਲਓ ਜੀ, ਮੱਖਣ ਪੈ ਗਿਆ ਵਿੱਚ।
ਚੱਕ ਮਾਰ ਪੇਪਰ।
ਤੇ ਜੀ ਖੰਡ ਪੈ ਗਈ ਆ।
ਮੋਟਾ।
ਬਾਬਾ ਬਾਕੀ ਦੇਖੀ ਜਾਊ।
ਲਓ, ਹੁਣ ਪੈ ਗਿਆ ਜੀ ਦੁੱਧ।
ਹੁਣ ਮੈਂ ਦੱਸ ਬੱਬਾ।
ਚੱਲ ਕੋਈ ਨਹੀਂ, ਇਹ ਤਾਂ ਹੁਣ ਆਪਾਂ ਨਾ ਇਹਦੇ ਕਰਕੇ ਦੇਖਦੇ ਹਾਂ ਟਰਾਈ ਮਾਰ ਕੇ। ਆਹ ਲਓ ਜੀ, ਹੁਣ ਪੈ ਗਿਆ ਕਾਜੂ ਬਦਾਮ।
ਮੱਥਾ ਟੇਕੋ ਤੇ ਪ੍ਰਸ਼ਾਦ ਵੰਡ।
ਪ੍ਰਸ਼ਾਦ ਖਾਓ ਤੇ ਲਓ ਨਜ਼ਾਰੇ ਬਈ। ਲਓ ਜੀ, ਪੱਕ ਗਿਆ ਪੂਰਾ।
ਜੇ ਅਸੀਂ ਇਹ ਲੈ ਕੇ ਆਉਂਦੇ ਆ ਬੰਗਾਲੀ ਤੋਂ।
ਹੂੰ।
ਹਨਾ ਆਪਣਾ।
ਅਜੇ ਸਾਰਾ ਉੱਥੇ ਹੈਗਾ ਲੱਗਾ ਦੇਖ।
ਓਕੇ ਆ ਬਈ ਕੰਮ ਸਾਰਾ, ਪ੍ਰਸ਼ਾਦ ਬਣ ਗਿਆ।
ਪਤਾ ਕਿਉਂ ਉੱਥੇ ਰਸ਼ ਬਹੁਤ ਹੋਣਾ ਅੱਜ। ਆਹ ਕਿੱਦਾਂ ਬੱਸਾਂ ਖੜੀਆਂ ਸੀ ਰੋਡ ਦੇ ਉੱਤੇ।
ਉਹ ਤਾਂ ਉੱਦਾਂ ਵੀ ਸ਼ਨੀਵਾਰ ਨੂੰ ਖੜ੍ਹੀਆਂ ਹੁੰਦੀਆਂ, ਤੈਨੂੰ ਪਤਾ ਉੱਥੇ ਬੱਸਾਂ।
ਯਾਰ ਸ਼ਨੀਵਾਰ ਨੂੰ ਲਾਉਂਦੇ ਨਾ ਇੱਕ ਵਜੇ ਤੱਕ।
ਹਾਂ ਹਾਂ ਵੀ।
ਮਿਠਾ
ਸੂਜੀ ਮਿੱਠਾ ਆ ਸੂਜੀ ਭੁ
ਸੂਜੀ ਕੱਚੀ ਆ ਹਲੇ ਪੂਰੀ।
ਸੋ ਭੁੰਨਣ ਵਾਲੀ ਆ,
ਸੂਜੀ ਭੁੰਨਣ ਵਾਲੀ।
ਹੂੰ।
ਭੁੰਨ ਲਓ ਉਹ ਥੋੜ੍ਹੀ ਜਿਹੀ, ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਇਹਦਾ ਪਤਾ ਨਹੀਂ ਇਹਦਾ ਐਕਸਪੀਰੀਅੰਸ ਇਹਦਾ।
ਸੂਜੀ ਨਹੀਂ ਭੁੱਜੀ। ਪਰ ਜਿੰਨਾ ਤੱਕ ਮੈਨੂੰ ਪਤਾ ਨਾ, ਜਦੋਂ ਗਰਮ ਕਰਕੇ ਘੇ ਜ਼ਿਆਦਾ ਜ਼ਿਆਦਾ ਭੁੰਨੀ ਜਾਂਦੀ ਇਹ।
ਹਾਂ, ਓਕੇ। ਥੋੜ੍ਹਾ ਜਿਹਾ ਹੁਣ ਰਝਾਉਣ ਲੱਗੇ ਆ ਹੋਰ, ਕਿਉਂਕਿ ਸਾਡਾ ਵੀ ਪਹਿਲਾ ਪਹਿਲਾ ਐਕਸਪੀਰੀਅੰਸ ਹੀ ਹੈ।
ਥੋੜਾ ਜਿਹਾ।
ਫਰਕ ਬਹੁਤ ਪੈ ਗਿਆ।
ਲਓ ਜੀ, ਹੁਣ ਫਾਈਨਲ ਆ ਕੰਮ ਬਣ ਗਿਆ, ਓਕੇ ਰਿਪੋਰਟ ਆ।
ਓਏ ਹਾਂ ਖਾ ਚੱਲ ਆਪਾਂ ਪਾਣੀ ਨਹੀਂ ਪਾਇਆ, ਪਾਣੀ ਪਾਉਣਾ ਚਾਹੀਦਾ।
ਚੱਲ ਵਧੀਆ, ਪਾਣੀ ਨਾ ਹੋਇਆ ਨਾ ਸਹੀ ਕੰਮ।
ਹੂੰ।
ਨਾ ਮਿੱਤਰ।
ਰੁਕ ਜਾ ਹੁਣ। ਓਕੇ ਬਈ।